ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਅਜਿਹੀ ਖਬਰ banga ਸ਼ਹਿਰ ਤੋਂ ਸਾਹਮਣੇ ਆ ਰਹੀ ਹੈ ਜਿਸ ਨੇ ਇੱਕ ਵਾਰ ਦਿਲ ਨੂੰ ਦਹਿਲਾ ਕੇ ਰੱਖ ਦਿੱਤਾ ਤੇ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਵੀ ਖੜੇ ਹੁੰਦੇ ਆ। ਦੱਸ ਦਈਏ ਕਿ 9 ਸਤੰਬਰ ਨੂੰ, ਲੰਘੀ 9 ਸਤੰਬਰ ਨੂੰ ਇੱਕ ਨੌਜਵਾਨ ਜੋ ਜ਼ਖਮੀ ਹਾਲਤ ਵਿੱਚ ਮਿਲਦਾ, ਜਿਸ ਦਾ ਨਾਮ ਰਵੀ ਦੱਸਿਆ ਜਾ ਰਿਹਾ, ਜੋ ਖਮਾਚੋ ਪਿੰਡ ਦਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਸੀ, ਢਾਹਾਂ ਕਲੇਰਾ ਵਿਖੇ ਭਰਤੀ ਕਰਵਾਇਆ ਗਿਆ ਸੀ, ਜੋ ਉਸ ਸਮੇਂ ਤੋਂ ਲੈ ਕੇ ਆਪਣੀ ਮੌਤ ਤੱਕ ਕੋਮਾ ਵਿੱਚ ਰਿਹਾ। ਡਾਕਟਰਾਂ ਨੇ ਜਿਸ ਨੂੰ ਅਨਫਿਟ ਕਰਾਰ ਦੇ ਦਿੱਤਾ ਸੀ। ਹੁਣ ਉਸ ਦੀ ਮੌਤ ਹੋਣ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਵਿਗੜ ਗਈ ਹੈ, ਕਿਉਂਕਿ ਪਿੰਡ ਵਾਸੀਆਂ ਦਾ ਕਹਿਣਾ, ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਨੌਜਵਾਨ ਦੇ ਗੰਭੀਰ ਸੱਟਾਂ ਸਨ, ਪਿੱਠ ਤੇ ਸੱਟਾਂ ਸਨ, ਸਿਰ ਤੇ ਸੱਟ ਦਾ ਨਿਸ਼ਾਨ ਸੀ, ਜਿਸ ਤੋਂ ਇਹ ਸ਼ੰਕਾ ਬਣਦੀ ਹੈ ਕਿ ਇਸ ਦਾ ਕਤਲ ਹੋਇਆ ਤੇ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੈ। ਲੇਕਿਨ ਉਧਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਕੋਈ ਹਾਦਸਾ ਸੀ, ਐਕਸੀਡੈਂਟ ਸੀ ਜਾਂ ਕਿਸੇ ਨੇ ਕਤਲ ਕੀਤਾ, ਕੋਈ ਸਾਜ਼ਿਸ਼ ਸੀ। ਪੁਲਿਸ ਹਾਲੇ ਜਿਹੜੀ ਹੈ ਉਹ ਤਫਤੀਸ਼ ਵਿੱਚ ਜੁਟੀ ਹੋਈ ਹੈ ਤੇ ਹਾਲੇ ਕਿਸੇ ਵੀ ਗੱਲ ਨੂੰ ਸਪਸ਼ਟ ਨਹੀਂ ਕੀਤਾ, ਕਿਸੇ ਵੀ ਸਥਿਤੀ ਨੂੰ ਸਪਸ਼ਟ ਨਹੀਂ ਕੀਤਾ। ਲੇਕਿਨ ਪਰਿਵਾਰ ਦੇ ਮਨ ਵਿੱਚ ਰੋਸ ਹੈ। ਪਰਿਵਾਰ ਜਾਣਨਾ ਚਾਹੁੰਦਾ ਹੈ ਕਿ ਮੌਤ ਤੋਂ ਪਹਿਲਾਂ ਜਾਂ ਜਿਹੜੀ ਇਹ ਘਟਨਾ ਹੋਈ ਉਸ ਤੋਂ ਪਹਿਲਾਂ ਉਹਨਾਂ ਦੇ ਪੁੱਤਰ ਰਵੀ ਕੁਮਾਰ, ਜੋ ਕਿ ਖਮਾਚੋ ਦਾ ਵਾਸੀ ਸੀ, ਉਸ ਨਾਲ ਕੀ ਵਾਪਰਿਆ, ਕੀ ਘਟਿਆ। ਲੇਕਿਨ ਜਦ ਲੋਕਾਂ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਚਿੰਤਾ ਵੱਧਦੀ ਹੈ ਕਿ ਜੇ ਇਹ ਕਤਲ ਦਾ ਮਾਮਲਾ ਹੈ ਤਾਂ ਪੰਜਾਬ ਦੇ ਹਾਲਾਤ, ਆਪਣੇ ਜ਼ਿਲ੍ਹੇ ਦੇ ਹਾਲਾਤ ਜਿਹੜੇ ਆ ਉਹ ਕਿੱਧਰ ਨੂੰ ਜਾਂਦੇ ਆ, ਕਿਉਂਕਿ ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ, ਅਣਪਛਾਤੇ ਲੋਕ ਜਾਂ ਰੰਜਿਸ਼ ਰੱਖਣ ਵਾਲੇ ਲੋਕ ਜਿਹੜੇ ਆ ਦੂਜਿਆਂ ਨੂੰ, ਪੀੜਤ ਧਿਰਾਂ ਨੂੰ ਨਿਸ਼ਾਨਾ ਬਣਾ ਰਹੇ ਆ, ਜਿਸ ਦੇ ਕਰਕੇ ਮਾਹੌਲ ਵਿਗੜਦਾ ਹੈ ਤੇ ਮਨ ਵਿੱਚ ਦਹਿਲ ਜਿਹਾ ਉੱਠਦਾ ਹੈ। ਪੁਲਿਸ ਨੇ ਹਾਲੇ ਤੱਕ ਇਹੀ ਗੱਲ ਕਹੀ ਹੈ ਕਿ ਤਫਤੀਸ਼ ਚੱਲ ਰਹੀ ਹੈ, ਲੇਕਿਨ ਹਾਲੇ ਤੱਕ ਕੋਈ ਵੀ ਜਿਹੜੀ ਕੜੀ ਹੈ ਉਹ ਸਾਹਮਣੇ ਨਹੀਂ ਆਈ ਹੈ। ਪਰਿਵਾਰ 'ਚ ਰੋਸ ਹੈ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਮੈਂ ਹਰਵਿਲਾਸ ਵਾਸੀ ਖਮਾਚੋਂ ਦਾ ਰਹਿਣ ਵਾਲਾ ਹਾਂ।
ਹੂੰ।
ਜੋ ਸਾਡੇ ਪਿੰਡ ਹਾਦਸਾ ਹੋਇਆ, ਇਹਦੇ ਲੜਕੇ ਦਾ ਨਾਮ ਰਵੀ ਕੁਮਾਰ, ਸਨ ਬਲਕਾਰ ਸਿੰਘ ਸੀਗਾ ਜੀ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ 27 28 ਸਾਲ ਦੇ ਲਗਭਗ ਸੀਗਾ ਜੀ, ਅਨਮੈਰਿਡ ਸੀਗਾ ਹਾਲੇ ਮੁੰਡਾ।
ਇਹ ਕਦੋਂ ਘਟਨਾ ਹੋਇਆ ਸੀ ਨਾ?
ਇਹ 9 ਤਰੀਕ ਦਾ ਵਾਕਿਆ ਜੀ, 8:30 ਦਾ।
ਕਿੰਨੇ ਭੈਣ ਭਰਾ ਭਾਜੀ ਇਹ?
ਇਹ ਦੋ ਭਰਾ ਤੇ ਦੋ ਭੈਣਾਂ ਜੀ।
ਹੁਣ ਮੌਤ ਹੋ ਗਈ ਉਹਨਾਂ ਦੀ?
ਮੌਤ ਕੱਲ੍ਹ ਹੋਈ ਜੀ ਇਹਨਾਂ ਦੀ।
ਹੁਣ ਕੀ ਦਰਜ ਕੀ ਕਰਾਇਆ ਕੋਈ?
ਹਾਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜ਼ਿਆਦਾ ਪਤਾ ਹੋਵੇਗਾ।
ਤੁਹਾਡੇ ਸਾਹਮਣੇ ਇਹ ਹਾਦਸਾ ਲੱਗਦਾ ਕਿ ਕੋਈ?
ਨਹੀਂ, ਹਾਦਸਾ ਤਾਂ ਨਹੀਂ ਲੱਗਦਾ ਹੈਗਾ ਜੀ।
ਕਿੱਥੇ ਲੱਗੀ ਸੱਟ ਦੇ ਸਿਰ?
ਉਹਦੀ ਬੈਕ ਸਾਈਡ ਤੇ ਜੀ।
ਸਾਰੀ ਸਿਰ 'ਚ।
ਹਾਂਜੀ।
ਟੱਕ ਦਾ ਨਿਸ਼ਾਨ ਆ ਕੋਈ?
ਟੱਕ ਦਾ।
ਯਾਨੀ ਕਿਸੇ ਨੇ ਮਾਰਿਆ ਹੋਣਾ?
ਟੱਕ ਦੇ ਨਿਸ਼ਾਨ ਆ।
ਹਾਂਜੀ, ਲੱਗਦਾ ਲੱਗਦਾ।
ਤੇਜ਼ ਹਥਿਆਰ ਨਾਲ।
ਠੀਕ ਹੈ।
9 ਤਰੀਕ ਨੂੰ ਜਿਹੜਾ ਇਹਦੇ ਉਧਰੋਂ ਆ ਰਿਹਾ ਸੀ ਪਿੰਡ ਵੱਲੋਂ, ਜੋ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਦੇ ਬ੍ਰਦਰ ਦੇ ਬਿਆਨਾਂ ਤੇ ਜਿਹੜਾ ਪਰਚਾ ਦਰਜ ਆਪਾਂ 16/9/25 ਨੂੰ ਕਰ ਦਿੱਤਾ ਆ ਤੇ ਉਹਦੇ ਵਿੱਚ 307 ਦਾ ਪਰਚਾ ਦਰਜ ਕੀਤਾ। ਜਿਹੜੀ ਨਵੀਂ ਹੈਗੀ ਉਹਦੀ ਧਾਰਾ ਹੈਗੀ ਆ BNS ਦੀ 109 ਜਿਮਨ 3 ਜਿਮਨ 5 BNSS ਤੇ ਵਾਧਾ ਜੁਰਮ ਜਿਹੜਾ ਆ ਉਹਦਾ ਕੱਲ ਜਿੱਦਾਂ ਐਕਸਪਾਇਰ ਹੋ ਗਿਆ ਤੇ 103 BNS ਦਾ ਕਰ ਦਿੱਤਾ ਆ। ਬਾਕੀ ਜਿਹੜੀ ਇਨਵੈਸਟੀਗੇਸ਼ਨ ਆ ਉਹ SHO city Banga ਵੱਲੋਂ ਚੱਲ ਰਹੀ ਆ। ਬਾਕੀ ਪੂਰੀ ਡਿਸਟ੍ਰਿਕਟ ਦੇ ਵਿੱਚ ਸਾਰੇ ਸਾਡੇ ਆਫੀਸਰ CI ਵਾਲੇ ਪੂਰਾ ਇਹਦੀ ਕਰ ਰਹੇ ਆ ਤਹਿ ਤੱਕ ਕਿ ਇਹ ਕੀ ਮਾਮਲਾ ਹੈ, ਕਿੱਦਾਂ ਆ। ਬਾਕੀ ਜਿਹੜਾ ਇਹਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਉਹਦੀ ਡੈੱਡ ਬੋਡੀ ਆ ਤੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ ਤੇ ਜੋ ਵੀ ਅਗਲੀ ਰਿਪੋਰਟ ਆਊਗੀ, ਬਾਕੀ ਇਨਵੈਸਟੀਗੇਸ਼ਨ ਆਊਗੀ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕਰ ਰਹੇ ਆ। ਆਮ ਨੂੰ ਵਿਅਕਤੀ ਮਤਲਬ ਦੇ ਖਿਲਾਫ ਕੀਤਾ। ਹਾਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਮਾਮਲਾ ਇਹ ਕੀ ਆ, ਮਰਡਰ ਆ ਜਾਂ ਐਕਸੀਡੈਂਟ ਆ, ਕੀ ਮਾਮਲਾ ਆ, ਇਹ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ। ਬਾਕੀ ਪੋਸਟਮਾਰਟਮ ਕਰਾਤਾ, ਬਾਕੀ ਡਾਕਟਰਾਂ ਦੀਆਂ ਰਿਪੋਰਟ ਵੀ ਆਣੀ ਆ ਤੇ ਇਹਦਾ ਵਿਸਰਾ ਵੀ ਕਢਵਾਤਾ ਆ। ਜਿੱਦਾਂ ਉਹਦੀ ਰਿਪੋਰਟ ਆਊਗੀ, ਜੇ ਇਨਵੈਸਟੀਗੇਸ਼ਨ ਜੋ ਵੀ ਚੀਜ਼ ਆਊਗੀ, ਉਹ ਬਾਕੀ ਪਤਾ ਲੱਗ ਜਾਊਗਾ ਜੀ।
ਇਹ ਕੀ ਕੀ ਨਾਮ ਕੀ ਆ ਮੁੰਡੇ ਦਾ ਜਿਹਦੀ ਡੈਥ ਹੋਈ ਆ?
ਵਿਜੇ ਬਾਬੂ ਜੀ ਇੱਕ
ਜਿਹਦੀ ਡੈਥ ਹੋਈ ਆ, ਉਹਦਾ ਨਾਂ ਹੈਗਾ ਰਵੀ ਤੇ ਉਹਦੇ ਪਿਤਾ ਜੀ ਦਾ ਨਾਂ ਹੈਗਾ ਆ ਬਲਕਾਰ ਨਾਮ।
ਕਿੱਥੇ
ਇਹਦਾ ਪਿੰਡ
ਵਿਜੇ ਬਾਬੂ ਜੀ
ਉਮਰ ਕਿੰਨੀ ਹੈ?
ਖਮਾਚੋਂ ਆ।
ਉਮਰ?
ਹੋਇਆ ਕਿੱਥੇ ਸੀਗਾ ਇਹ?
ਇਹ ਹੋਇਆ ਜੀ ਆਪਣਾ ਜਦੋਂ ਗੜਸ਼ੰਕਰ ਰੋਡ ਜਿਹੜਾ banga ਤੇ ਜਿਹੜਾ ਖਮਾਚੋਂ ਤੋਂ GN ਜਿਹੜੀ ਹਾਂ ਮਿਲ ਦੇ ਨਜ਼ਦੀਕ ਹੋਇਆ। ਹਾਂਜੀ, ਉੱਥੇ ਹੋਇਆ।
ਵਿਜੇ
ਉਮਰ ਕਿਤਨੇ ਮੁੰਡੇ ਦਾ?
ਮੁੰਡੇ ਦੀ ਉਮਰ ਇਹਦੀ 28 ਸਾਲ ਦੀ ਹੈ ਜੀ, ਇਹਦੀ 28 ਸਾਲ ਦੀ ਏਜ ਆ।
ਐਮ ਛੱਡ ਯਾਰ।
ਮੁੰਡੇ ਨੇ ਪਹਿਲੇ ਕੋਈ ਬਿਆਨ ਦਿੱਤਾ ਸੀ ਜਬ ਜ਼ਖਮੀ ਸੀਗਾ ਜੀ?
ਨਹੀਂ, ਉਹ ਮਤਲਬ ਜਦੋਂ ਉਹਦੇ ਸੱਟ ਲੱਗੀ ਆ, ਉਹ ਜਿਹਦਾ ਕੋਮਾ ਚੱਲ ਗਿਆ ਤੇ ਸਾਡੇ ਇਨਵੈਸਟੀਗੇਸ਼ਨ ਅਫਸਰ ਮੌਕੇ ਤੇ ਜਾਂਦੇ ਰਹੇ ਆ ਤੇ ਡਾਕਟਰ ਸਾਹਿਬ ਨੇ ਉਹਨਾਂ ਦਾ ਜਿਹੜਾ ਅਨਫਿਟ ਹੀ ਲਿਖਿਆ ਸੀਗਾ, ਅਨਫਿਟ ਲਿਖਿਆ ਸੀ।
ਵਿਜੇ ਬਾਬੂ, ਜਿਹੜੀ FIR ਕੀਤੀ ਗਈ ਹੈ, ਕਿਹਦੇ ਬਿਆਨਾਂ ਦੇ ਬਿਹਾਫ ਤੇ ਕੀਤੀ ਗਈ ਹੈ?
ਉਹ ਉਹਦੇ ਜਿਹੜੇ ਬ੍ਰਦਰ ਦੇ ਬਿਆਨਾਂ ਤੇ ਹੋਈ ਆ।
ਹਾਂ,
ਹਾਂ, ਉਹਦੇ ਬ੍ਰਦਰ ਜਿਹੜਾ ਉਹਦਾ ਭਰਾ ਆ।
ਕੀ ਉਹਨਾਂ ਨੇ ਕੋਈ ਦੱਸਿਆ ਸਸਪੈਕਟਡ ਕੋਈ ਬੰਦਾ ਹੈਗਾ ਵਿੱਚ ਕੋਈ ਸਸਪੈਂਸ?
ਨਹੀਂ, ਉਹਨਾਂ ਨੇ ਹਲੇ ਮਤਲਬ ਇਹ ਚੀਜ਼ ਕਲੀਅਰ ਨਹੀਂ ਕੋਈ ਗੱਲ ਹੋਈ। ਬਾਕੀ ਜਿੱਦਾਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਲੱਗੂਗਾ ਸਾਰੀ ਗੱਲ ਦਾ।
Okay, thank you.
Thank you, thank you.